ਆਹ ਗੰਨਾ ਛਿੱਲੇ ਤੋਂ ਬਾਅਦ ਚ ਬਟਾਰੀ ਜਾਵਾਂਗੇ, ਜਿਹੜਾ ਆਪਣਾ ਬਟਾਰੀ ਗੰਨਾ, ਫਿਰ ਉੱਥੇ ਵਾਢਾ ਸ਼ੁਰੂ ਕਰਾਂਗੇ, ਕਿਉਂਕਿ ਇਹ ਮੂਢਾ ਗੰਨਾ ਜਿਹੜਾ ਨਾ, ਉਹ ਪਹਿਲਾਂ ਛਿਲਾਈ। ਟਰਾਲੀ ਤੇ ਲਾਉਣ ਲੱਗਿਆ ਬੰਦ ਵਾਲੀ ਲਾਈਨ ਉੱਪਰ, ਤੇ ਆਪਾਂ ਕਰਨ ਲੱਗ ਗਏ ਸੀਗੇ ਇਹਦੀ ਡਰਾਬਰ ਉੱਚੀ ਉੱਤੇ ਵਾਲੇ ਪਾਸੇ, ਕਿਉਂਕਿ ਥੱਲੇ ਕਈ ਵਾਰੀ ਕੰਟਰੋਲਰ ਲੱਗ ਜਾਂਦਾ। ਤੇ ਟਰਾਲੀ ਉਧਰ ਬੰਦੇ ਆਪਣੇ ਭਰੀ ਜਾਂਦੇ ਆ। ਭਰਨ ਵਾਲੀ ਸੀਗੀ ਟਰਾਲੀ ਜਦ ਅਸੀਂ ਤੁਰੇ ਆ, ਬਿੱਟੂ ਅੰਕਲ ਆ ਗਿਆ ਸੀਗਾ ਟਰਾਲੀ ਲੈ ਕੇ, ਹੋ ਗਈ ਸੀ ਖਾਲੀ ਉਹਦੀ। ਅੱਛਾ, ਸਾਰੇ ਟਰੈਕਟਰਾਂ ਦੇ ਆਪਣੇ ਮਗਰ ਤਾਂ ਰੇਡੀਅਲ ਨੇ 5500 ਤੇ ਅਰਜਨ ਦੇ ਆਪਣੇ ਮੂਹਰੇ 1016 ਨੇ ਅਲਾਇੰਸ ਦੇ ਰੇਡੀਅਲ ਹੀ। ਟਰੈਕਟਰ ਤਾਂ ਆਪਾਂ ਸ਼ੌਂਕ ਨਾਲ ਰੱਖੀ ਦੇ ਆ, ਬਸ 3600 ਦੇ ਵੀ ਗਾਹਾਂ ਆਪਾਂ ਰੇਡੀਅਲ ਇਹੋ ਜਿਹੀ ਪਵਾ ਦਈਏ। ਜੰਗੀ ਅੰਕਲ ਤੇ ਮਨਜੀਤ ਦੀ ਰੋਟੀ ਚੱਕ ਲਿਆਏ। ਜੰਗੀ ਅੰਕਲ ਇੱਧਰਲੇ ਆਲੂਆਂ ਨੂੰ ਪਾਣੀ ਲਾਉਂਦਾ, ਮਨਜੀਤ ਆਪਣਾ ਉੱਧਰਲੇ ਆਲੂਆਂ ਨੂੰ। ਫੜਾਉਣੇ ਆ ਜੰਗੀ ਅੰਕਲ ਨੂੰ ਰੋਟੀ, ਛਕ ਕੇ ਪ੍ਰਸ਼ਾਦਾ ਪਾਣੀ ਫਿਰ। ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਹੋਪ ਕਰਦਾ ਸਾਰੇ ਠੀਕ ਹੋਵੋਗੇ। ਅੱਜ ਸਵੇਰੇ ਸਵੇਰੇ ਰਾਜੀ ਅੰਕਲ ਕਰੀ ਜਾਂਦਾ ਬਹਿਣੀ ਤਿਆਰ, ਤੇ ਇੱਧਰ ਆਲੇ ਦੁਆਲੇ ਹੁਣ ਇਹਨੂੰ ਲਿਪਣਾ ਵਾ ਆਪਾਂ ਗਾਰੇ ਨਾਲ। ਬਸ ਕਰੀ ਜਾਂਦੇ ਆ, ਖਿੱਚੀ ਜਾਂਦੇ ਆ ਕੰਮ ਨੂੰ, ਜਿੰਨੀ ਛੇਤੀ ਹੋ ਗਿਆ ਉਨੀ ਛੇਤੀ ਚਲਾ ਦਾਂਗੇ। ਤੇ ਬਿੱਟੂ ਅੰਕਲ ਵੀ ਆ ਗਿਆ ਸੀਗਾ ਟਰਾਲੀ ਲੈ ਕੇ ਆਪਣੀ ਵੱਡੀ, ਖਾਲੀ ਦੋਨੇ ਹੋ ਗਈਆਂ, ਇੱਕ ਉੱਥੇ ਖੜੀ ਆ ਖਾਲੀ, ਉਹ ਵੀ ਬਸ ਲੈ ਆਉਣੀ ਆ ਹੁਣ ਜਾ ਕੇ। ਬਿੱਟੂ ਅੰਕਲ ਨੇ ਉੱਥੇ ਮੋਟਰਸਾਈਕਲ ਖੜਾਇਆ ਹੋਊਗਾ, ਟਰੈਕਟਰ ਚੱਕ ਲਿਆਊ। ਆਹ ਟਰੈਕਟਰ ਆ ਗਿਆ ਜੀ, ਸ਼ਾਇਦ ਅੱਜ ਇਹਨੂੰ ਦੁਪਹਿਰੋਂ ਬਾਅਦ ਭਰਨ ਲੱਗੀਏ। ਜੇ ਭਰੀ ਤਾਂ ਤੁਹਾਨੂੰ ਦਿਖਾਵਾਂਗੇ, ਉਹ ਤਾਂ ਬੰਦਿਆਂ ਦੇ ਸਿਰ ਤੇ ਆ, ਕਹਿੰਦੇ ਤਾਂ ਹੈਗਾ ਹੀ ਭਰਾਂਗੇ। ਬਾਕੀ ਦੇਖੋ, ਕੱਲ੍ਹ ਠੰਡ ਬਹੁਤ ਸੀ ਤੇ ਆਪਣੀਆਂ ਮੂਹਰੇ ਮਗਰ ਹੀ ਸੀ ਟਰਾਲੀਆਂ, ਇਕੱਠੀਆਂ ਹੀ ਖੜੀਆਂ ਸੀਗੀਆਂ, ਦੋਨੇ ਖਾਲੀ ਹੋ ਗਈਆਂ, ਦੋਨੇ ਆ ਜਾਣਗੀਆਂ ਵਾ, ਉਹ ਵੀ ਟਰੈਕਟਰ ਆ ਜੂ ਆਪਣਾ ਘਰੇ ਜੀ। ਆਪਣਾ 3602 ਆ ਗਿਆ ਸੀਗਾ ਮਿੱਲ ਚੋਂ, ਬਿੱਟੂ ਅੰਕਲ ਲੈ ਕੇ ਸਿੱਧਾ ਖੇਤ 'ਚ ਹੀ ਲੈ ਆਂਦਾ ਬਿੱਟੂ ਅੰਕਲ ਨੇ। ਹੁਣ ਬਾਈ ਇੱਥੋਂ ਭਰਦੇ ਆ ਬਾੜ ਬਾੜ, ਬਾਕੀ ਦੇਖਦੇ ਆ ਫਿਰ ਉੱਥੋਂ ਸ਼ਾਇਦ ਇੱਕ ਲਾਈਨ ਲਾਈਏ, ਨਹੀਂ ਬਾਹਰ ਖੜਾ ਕੇ ਲਾਵਾਂਗੇ, ਕਿਉਂਕਿ ਇਹ ਖੇਤ ਨੀਵਾਂ ਜ਼ਿਆਦਾ, ਰੈਂਪ ਹੈ ਨਹੀਂ ਇਹਦੇ 'ਚ। ਜੇ ਰੈਂਪ ਹੋਵੇ ਫੇਰ ਤਾਂ ਟਰਾਲੀ ਚੜ੍ਹ ਜੇ। ਬਾ ਇੱਧਰੋਂ ਇੱਧਰੋਂ ਬਾੜ ਬਾੜ ਲਾਉਣਾ। ਉਹ ਦੂਜੀ ਪਾਰਟੀ ਉੱਧਰਲਾ ਘੜ ਕੇ ਗੰਨਾ ਆਪਣਾ ਇੱਧਰ ਛਿੱਲਣ ਲੱਗ ਗਈ, ਉਹ ਪਰੇ ਜਿਹੜੀ ਛਿੱਲਦੀ ਆ। ਇਹਨਾਂ ਦਾ ਗੰਨਾ ਬਾਕੀ ਸਾਰਾ ਇੱਧਰ ਪਿਆ, ਤੇ ਇੱਥੋਂ ਲੱਦ ਕੇ ਫਿਰ ਬਾਕੀ ਸਾਰੀ ਬਾਹਰ ਕਢਾ ਕੇ ਲੱਦਾਂਗੇ। ਆ ਬਾੜ ਬਾੜ ਭਰ ਲਈਏ ਉਰੋਂ। ਲਾਈ ਜਾਂਦੇ ਆ ਬੰਦੇ ਲਾਈਨਾਂ ਆਪਣੀਆਂ, ਦੋ ਤਾਂ ਲੱਗ ਗਏ, ਲਾਤੀਆਂ। ਆਇਆ ਹੁਣ ਰੈਂਪ ਆਪਣਾ ਥੋੜਾ ਜਿਹਾ ਖਤਰਨਾਕ ਹੀ ਆ ਦੇ। ਇੱਧਰ ਬੋਰੀਆਂ ਬੋਰੀਆਂ ਰੱਖ ਕੇ ਬਣਾਇਆ ਹੋਇਆ। ਚਲੋ ਕੱਢ ਲਾਂਗੇ, Tochan ਪਾ ਲਾਂਗੇ, ਪਹਿਲਾਂ ਐਂ ਕੱਢ ਲਾਂਗੇ, ਦੇਖਾਂਗੇ। ਨਿਕਲ ਹੀ ਜਾਣੀ ਆ ਮੇਰੇ ਹਿਸਾਬ ਨਾਲ, ਕਿਉਂਕਿ ਪਰ ਪਹਿਲੀ ਟਰਾਲੀ ਆਪਾਂ ਲਾਵਾਂਗੇ ਤਾਂ ਦੋ ਲਾਈਨਾਂ, ਤਿੰਨ ਤਿੰਨ ਕੀ, ਇਹ ਕਹਿੰਦੇ ਆ ਚਾਰ ਲਾਉਣੀ ਆ। ਮੈਂ ਕਿਹਾ ਚਲੋ ਦੇਖ ਲਓ।
ਉਧਰ ਗੰਨਾ ਕੱਟ ਕੱਟ ਮੂਹਰੇ ਰੱਖੀ ਜਾਂਦੇ ਇਹਨਾਂ ਦੀ ਬੰਦੇ ਅੱਧੇ, ਕੱਲ੍ਹ ਨੂੰ ਉਹਨੂੰ ਛਲਾਈ ਕਰ ਲੈਣਗੇ। ਬਾਕੀ ਫਿਰ ਇਹ ਤੋਂ ਬਾਅਦ ਚ ਆਪਾਂ ਆਹ ਗੰਨਾ ਛਿੱਲੇ ਤੋਂ ਬਾਅਦ ਚ ਬਟਾਰੀ ਜਾਵਾਂਗੇ, ਜਿਹੜਾ ਆਪਣਾ ਬਟਾਰੀ ਗੰਨਾ, ਫਿਰ ਉੱਥੇ ਵਾਢਾ ਸ਼ੁਰੂ ਕਰਾਂਗੇ, ਕਿਉਂਕਿ ਇਹ ਮੂਢਾ ਗੰਨਾ ਜਿਹੜਾ ਨਾ ਉਹ ਪਹਿਲਾਂ ਛਲਾਈ ਹੁੰਦਾ ਹੁੰਦਾ। ਹੁਣ ਆਪਣਾ ਆਹ ਮੂਢਾ ਸੀ ਤੇ ਉਹ ਮੂਢਾ ਸੀ, ਬਾਕੀ ਉੱਥੇ ਆ ਮੂਢਾ ਥੋੜ੍ਹਾ ਜਿਹਾ ਹੋਰ, ਬਾਕੀ ਇੱਧਰ ਆ ਮੂਢਾ। ਪਹਿਲਾਂ ਬਟਾਰੀ ਵਾਲਾ ਕਰਾਂਗੇ, ਆ ਬਾਅਦ ਚ ਹੁੰਦਾ ਹੁੰਦਾ ਬੀਜੜ ਗੰਨਾ। ਝਾੜ ਵਧੀਆ ਐਤਕੀ ਗੰਨੇ ਦਾ। ਮੈਂ ਬੈਠਾ ਯੂ ਪੈਪ ਤੇ, ਨਾਲੇ ਟਰਾਲੀ ਦੀ, ਨਾਲੇ ਵਿਊ ਘੈਂਟ ਆ, ਵਧੀਆ ਲੱਗਦਾ ਉਰੇ। ਆਪਾਂ ਘਰੇ ਚਲੇ ਗਏ ਸੀ ਮਾੜਾ ਜਿਹਾ, ਬੰਦੇ ਕਰੀ ਜਾਂਦੇ ਆ ਲੋਡਿੰਗ ਟਰਾਲੀ ਦੀ, ਉਦੋਂ ਤਾਂ ਆਪਾਂ ਬਾਹਰ ਕੱਢ ਕੇ ਲਾ ਗਏ ਸੀਗੇ ਇੱਥੇ ਸੜਕ ਤੇ। ਤੇ ਥੋੜ੍ਹੀ ਜਿਹੀ ਰਹਿ ਗਈ ਬਸ, ਗੱਡੀ ਆਉਂਦੀ ਆ, ਇੱਕ ਮਿੰਟ। ਥੋੜ੍ਹੀ ਜਿਹੀ ਰਹਿ ਗਈ ਬਸ, ਦੋ ਤਿੰਨ ਕੁ ਲਾਈਨਾਂ ਲਾਉਣੀਆਂ ਬਸ, ਫਿਰ ਰੱਸੇ ਕੱਸ ਕੇ ਬਿੱਟੂ ਅੰਕਲ ਲੈ ਜਾਊਗਾ ਇਹ ਟਰਾਲੀ ਨੂੰ। ਲਾਈਟਾਂ ਲੂਟਾਂ ਆਪਾਂ ਲਾਤੀਆਂ ਸੀਗੀਆਂ ਹਨੇਰੇ ਕਰਕੇ, ਕਿਉਂਕਿ ਮਗਰੋਂ ਫਿਰ ਦੀਹ ਜਾਂਦੀ ਹੈ ਨਾ ਟਰਾਲੀ, ਨਾਲੇ ਮੂਹਰੋਂ ਟਰੈਕਟਰ ਖੜਾ। ਹਲੇ ਤਾਂ ਐਤਕੀ ਧੁੰਦ ਨਹੀਂ ਪੈਣ ਲੱਗੀ। ਪਿਛਲੀ ਵਾਰੀ, ਪਿਛਲੇ ਸਾਲ ਜਦੋਂ ਅਸੀਂ ਗੰਨਾ ਢੋਂਦੇ ਸੀ ਆਹ ਦਿਨਾਂ 'ਚ ਧੁੰਦ ਬਹੁਤ ਪੈਂਦੀ ਸੀ। ਐਤਕੀ ਤਾਂ ਦੋ ਕੁ ਦਿਨ ਧੁੰਦ ਪੈ ਕੇ ਹਟ ਗਈ। ਚਲੋ ਵਧੀਆ ਹੀ ਆ, ਰੱਬ ਦੀ ਮਿਹਰ ਆ, ਧੁੰਦ ਤੋਂ ਬਚਾਈ ਰਵੇ ਐਤਕੀ, ਕਿਉਂਕਿ ਬਈ ਗੰਨੇ ਦੀ ਟਰਾਲੀ ਲੈ ਕੇ ਜਾਣੀ ਰਾਤ ਨੂੰ ਹੋਰ ਟਰੱਕਾਂ ਵਾਲੇ ਬਈ ਵੀਰਾਂ ਨੂੰ ਬਹੁਤ ਔਖਾ ਯਾਰ। ਧੁੰਦ ਤਾਂ ਹਰੇਕ ਨੂੰ ਔਖੀ ਆ, ਕਿਉਂਕਿ ਫਿਰ ਹੁਣ ਲੇਬਰ ਲਾ ਤਾਂ ਦਿੰਦੀ ਆ, ਰਾਤ ਕਰ ਦਿੰਦੀ ਆ ਯਾਰ ਟਰਾਲੀ ਭਰਨ ਨੂੰ, ਫਿਰ ਸਵੇਰ ਤੱਕ ਜਾਨੂੰ ਮਿੱਲ ਭਰ ਜਾਂਦੀ ਆ, ਐਂ ਕੰਮ ਲੋਟ ਨਹੀਂ ਆਉਂਦਾ। ਤੁਰਨਾ ਤਾਂ ਰਾਤ ਨੂੰ ਪੈਂਦਾ ਜਾਂ ਸ਼ਾਮ ਨੂੰ, ਉਹੀ ਟਾਈਮ ਹੁੰਦਾ, ਉਦੋਂ ਹੀ ਧੁੰਦ ਡਿੱਗ ਜਾਂਦੀ ਆ ਫਿਰ। ਚਲੋ ਵਾਹਿਗੁਰੂ ਮਿਹਰ ਰੱਖੇ ਆਪਣੇ ਟਰੈਕਟਰ ਸੰਦਾਂ ਤੇ, ਵਧੀਆ ਚੱਲਦੇ ਨੇ। ਤੇ ਬਸ ਟਰਾਲੀ ਭਰ ਕੇ ਅੱਜ ਇਹਨੂੰ ਤੋਰ ਦਾਂਗੇ, ਦੂਜੀ ਲੇਬਰ ਆਪਣੀ ਕੱਲ੍ਹ ਨੂੰ ਭਰੂਗੀ ਟਰਾਲੀ। ਟਰਾਲੀ ਤੇ ਲਾਉਣ ਲੱਗਿਆ ਬੰਦ ਵਾਲੀ ਲਾਈਨ ਉੱਪਰ, ਤੇ ਆਪਾਂ ਕਰਨ ਲੱਗ ਗਏ ਸੀਗੇ ਇਹਦੀ ਡਰਾਬਰ ਉੱਚੀ ਉੱਤੇ ਵਾਲੇ ਪਾਸੇ, ਕਿਉਂਕਿ ਥੱਲੇ ਕਈ ਵਾਰੀ ਕੰਟਰੋਲਰ ਲੱਗ ਜਾਂਦਾ ਕਿ ਨਹੀਂ, ਫਿਰ ਔਖਾ ਹੋ ਜਾਂਦਾ ਜੇ ਥੱਲੇ ਡਰਾਬਰ ਲੱਗ ਜੇ ਟਰਾਲੀ ਦੇ। ਤੇ ਡਰਾਬਰ ਉੱਚੀ ਕਰ ਦਿੰਦੇ ਹੁੰਦੇ ਆਪਾਂ ਹਰੇਕ ਟਰਾਲੀ ਮੌਕੇ ਹੀ, ਵਧੀਆ ਰਹਿੰਦਾ ਕੰਮ। ਇੱਧਰਲੀ ਪਾ ਦੇ ਪਹਿਲਾਂ ਪਿੰਨ ਬਿੱਟੂ ਅੰਕਲ, ਕਰਕੇ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ। ਘਬਰਾ ਨਾ ਤੂੰ। ਤੋਰ ਲਈ ਸੀ ਆਪਾਂ ਟਰਾਲੀ, ਉਹ ਤਾਰ ਫਸ ਗਈ ਅੱਜ। ਹਾਈਟ ਆ ਨਾ ਟਰਾਲੀ ਥੋੜ੍ਹੀ ਜਿਹੀ ਉੱਚੀ ਜ਼ਿਆਦੇ ਆ ਗੰਨਿਆਂ 'ਚ। ਬਸ ਤਾਰਾਂ ਦਾ ਹੀ ਚੱਕਰ ਹੁੰਦਾ ਪਿੰਡ 'ਚ, ਤਾਂ ਹੀ ਲੰਘਾਉਂਦੇ ਹੁੰਦੇ ਆ। ਲੈ ਗਿਆ ਬਿੱਟੂ ਅੰਕਲ ਤਾਂ ਟਰਾਲੀ ਗੰਨੇ ਵਾਲੀ, ਤੇ ਟਰੈਕਟਰ ਆਪਾਂ ਲਾਤਾ 5500 ਵੀ ਟਰਾਲੀ ਨਾਲੋਂ ਕੱਢ ਕੇ ਅੰਦਰ।
ਆ ਹਾਈ ਲੋ ਨੂੰ ਨਜ਼ਰ ਲੱਗ ਗਈ, ਟੁੱਟ ਹੀ ਗਿਆ ਵਿਚਾਲੋਂ, ਪਤਾ ਨਹੀਂ ਕਿਵੇਂ। 5620 ਆਪਣਾ ਮੂਹਰੇ ਖੜਾ। ਤੇ ਅੱਜ ਤਾਂ ਕੁਛ ਖਾਸ ਨਹੀਂ ਸੀ, ਟਰਾਲੀ ਵੀ ਭਰੀ ਆ ਤੇ ਆਪਾਂ ਨੂੰ ਵਿੱਚ ਹੀ ਥੋੜੇ ਕੰਮ ਸੀ, ਤਾਂ ਕਰਕੇ ਕਲਿੱਪਾਂ ਵੀ ਨਹੀਂ ਬਾਹਲੀਆਂ ਲੈ ਹੋਈਆਂ। ਤੇ ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਇੱਕ ਟਰਾਲੀ ਹੋਰ ਭਰਾਂਗੇ ਗੰਨੇ ਦੀ। ਕੱਲ੍ਹ ਨੂੰ ਦੇਖਦੇ ਹਾਂ, ਇੱਕ ਟਰਾਲੀ ਹੋਰ ਭਰਾਂਗੇ ਗੰਨੇ ਦੀ, ਫਿਰ ਉਹਦੀਆਂ ਉਹ ਦਿਖਾਵਾਂਗੇ ਤੁਹਾਨੂੰ ਨਾਲ ਦੀ ਨਾਲ। ਉਹ ਵੀ ਅੰਦਰੋਂ ਹੀ ਭਰ ਕੇ ਲਿਆਉਣੀ ਆ ਮੇਰੇ ਹਿਸਾਬ ਨਾਲ, ਜਿੱਥੋਂ ਟਰਾਲੀ ਫਸੀ ਸੀ ਉੱਦਣ ਹੈਡਰੇ ਨਾਲ ਕੱਢੀ ਸੀ, ਉਹੀ ਖੇਤ ਚੋਂ। ਉਹ ਲੀਹ 'ਚ ਖੜਾ ਕੇ ਭਰ ਲਾਂਗੇ, ਉੱਥੇ ਤਾਂ ਚੂਹੇ ਦੀ ਖੱਡ ਸੀ, ਤਾਂ ਕਰਕੇ ਇੱਕਦਮ ਫਸ ਗਈ। ਆਪਣੀਆਂ ਗੱਡੀਆਂ ਵੀ ਉਹ ਖੜੀਆਂ ਦੋਨੇ ਬਲੈਰੋਆਂ, ਮਗਰੋਂ ਆਪਣੀਆਂ ਪੂਰੀਆਂ ਸੇਮ ਬਣਾਈਆਂ ਹੋਈਆਂ। ਦੇਖਦੇ ਹਾਂ ਆਪਾਂ ਫਤਿਹਗੜ੍ਹ ਸਾਹਿਬ ਇੱਧਰਲੀ ਲੈ ਕੇ ਜਾਈਏ ਆਹ 8257 ਆਪਣੀ, ਤੇ ਅਰਜਨ ਹੋ ਖੜਾ ਆਪਣਾ। ਤੇ ਮਿਲਦੇ ਆ ਮਿੱਤਰੋ ਸਾਰਿਆਂ ਨੂੰ ਕੱਲ੍ਹ ਨੂੰ। ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਤੇ ਆਪਣੀ ਸ਼ੁਰੂਆਤ ਹੋ ਗਈ ਅੱਜ ਫੇਰ ਆਪਣੇ ਝੋਟਿਆਂ ਤੋਂ। ਆਪਣੇ ਤਾਂ ਇਹੀ ਰਾਜੇ ਨੇ, ਰੱਬ ਇਹਨਾਂ ਤੇ ਮਿਹਰਾਂ ਭਰਿਆ ਹੱਥ ਰੱਖੇ, ਨਾਲੇ ਆਪਣੇ ਤੇ ਮਸ਼ੀਨਰੀ ਤੇ ਵਧੀਆ ਚੱਲੀ ਜਾਵੇ ਬਸ। ਤੇ ਅੱਜ ਆਪਾਂ ਲੱਗੇ ਹਾਂ ਗੰਨੇ ਦੀ ਟਰਾਲੀ ਭਰਨ। ਕੱਲ੍ਹ ਬਿੱਟੂ ਅੰਕਲ ਤਾਂ ਉਹ ਟਰਾਲੀ ਲੈ ਗਿਆ ਸੀ ਤੇ ਹਲੇ ਉਹ ਖਾਲੀ ਹੋਈ ਨਹੀਂ ਹੈਗੀ, ਕਿਉਂਕਿ ਹਲੇ ਸਪੈਸ਼ਲ ਨਹੀਂ ਚੱਲੀ। ਕਹਿੰਦੇ ਸੀ ਅੱਜ ਚੱਲਣੀ ਆ, ਹੁਣ ਕੱਲ੍ਹ ਨੂੰ ਸ਼ਾਇਦ ਚੱਲੇ ਸਪੈਸ਼ਲ ਆਪਣੀ, ਸ਼ਾਇਦ ਆਹ ਟਰਾਲੀ ਸਪੈਸ਼ਲ 'ਚ ਜਾਵੇ। ਤੇ ਇਹ ਟਰਾਲੀ ਲੱਗੇ ਆਂ ਭਰਨ। ਮੈਂ ਟਰਾਲੀ ਪਾ ਲਈ ਸੀਗੀ, ਸਟੈਂਡ ਚੱਕ ਕੇ ਬਸ ਲੈ ਕੇ ਚੱਲਦੇ ਆਂ ਖੇਤ 'ਚ, ਭਰਾਉਂਦੇ ਆਂ ਚੱਲ ਕੇ। ਤਾਂ ਆਪਾਂ ਟਰੈਕਟਰ ਟਰਾਲੀ ਖੇਤ 'ਚ ਲਾਤਾ ਬੰਦਿਆਂ ਕੋਲ, ਹੁਣ ਭਰਨਗੇ ਇੱਥੋਂ ਬਾੜ ਬਾੜ ਭਰ ਕੇ, ਬਾਕੀ ਆ ਕਿਆਰਾ ਟਪਾ ਕੇ ਉਹ ਖੰਭੇ ਕੋਲ ਲਾ ਦਾਂਗੇ ਟਰਾਲੀ। ਉੱਥੋਂ ਲਾ ਲਾਂਗੇ ਤਿੰਨ ਚਾਰ ਲਾਈਨਾਂ, ਫਿਰ ਉੱਥੋਂ ਸਿੱਧੀ ਲੀਹ ਹੋਈ ਆ ਜੀ 'ਚ ਹਮੇਸ਼ਾ ਕੱਢਦੇ ਆ ਟਰਾਲੀ। ਇਹ ਕਿਆਰਾ ਥੋੜਾ ਜਿਹਾ ਗਿੱਲਾ ਵਾ, ਕਿਉਂਕਿ ਪਾਣੀ ਆਖਰੀ ਲਾਇਆ ਸੀ ਨਾ ਇਹਨੂੰ। ਬਸ ਲੱਗਦੇ ਆ ਹੁਣ ਇਹ ਬਾੜ ਭਰਨ, ਤਿਆਰੀ ਕਰਦੇ ਆ। ਕਰੋ ਸ਼ੁਰੂ। ਇਹ ਸ਼ਾਇਦ ਆਪਣੀ ਟਰਾਲੀ ਕੱਲ੍ਹ ਨੂੰ ਜਾਵੇ। ਆਪਾਂ ਬਹਿਨੇ ਆ, ਮੰਜਾ ਖੋਲਿਆ ਹੋਇਆ ਵਾ। 10 ਬੰਦੇ ਆ, 11। ਠੀਕ ਆ। ਆ ਗਏ ਸੀ ਆਪਾਂ ਟਰਾਲੀ ਕੋਲੋਂ, ਘਰੇ ਆ ਗਏ ਸੀਗੇ। ਰੋਟੀ ਪਾਣੀ ਖਾ ਕੇ ਜੰਗੀ ਅੰਕਲ ਤੇ ਮਨਜੀਤ ਦੀ ਰੋਟੀ ਚੱਕ ਲਿਆਏ। ਜੰਗੀ ਅੰਕਲ ਇੱਧਰਲੇ ਆਲੂਆਂ ਨੂੰ ਪਾਣੀ ਲਾਉਂਦਾ, ਮਨਜੀਤ ਆਪਣਾ ਉੱਧਰਲੇ ਆਲੂਆਂ ਨੂੰ। ਫੜਾਉਣੇ ਆ ਜੰਗੀ ਅੰਕਲ ਨੂੰ ਰੋਟੀ, ਛਕ ਕੇ ਪ੍ਰਸ਼ਾਦਾ ਪਾਣੀ, ਫਿਰ ਦੁਬਾਰਾ ਲਾ ਦੇਣਗੇ ਪਾਣੀ।
ਲਾਈ ਜਾਂਦੇ ਹੋ ਪਾਣੀ? ਵਾਹੀ ਪਟਾ ਰਹਿ ਗਿਆ ਇੱਧਰਲਾ, ਇੱਧਰਲਾ। ਆ ਲਿਆ ਇੱਧਰਲਾ ਝੋਲਾ ਤੇਰਾ ਨੀਲਾ। ਪਹੁੰਚ ਗਏ ਆਪਾਂ ਮਨਜੀਤ ਕੋਲ ਵੀ ਰੋਟੀ ਲੈ ਕੇ। ਮਨਜੀਤ ਇੱਧਰਲੇ ਆਲੂਆਂ ਨੂੰ ਪਾਣੀ ਲਾਉਂਦਾ ਉਹਦੇ। ਮੋਟਰਸਾਈਕਲ ਆਪਾਂ ਇੱਧਰ ਲਾਤਾ ਮੋਟਰ ਤੇ। ਹੁਣ ਆਲੂਆਂ ਨੂੰ ਕੇਰਾਂ ਸਾਰਿਆਂ ਨੂੰ ਹੀ ਲਾ ਦੇਣਾ ਪਾਣੀ, ਜਿਨ੍ਹਾਂ ਨੂੰ ਖਾਸਾ ਟਾਈਮ ਹੋ ਗਿਆ ਲੱਗਿਆਂ ਨੂੰ, ਕਿਉਂਕਿ ਕੋਰਾ ਪੈਣ ਲੱਗ ਗਿਆ। ਕੋਰਾ ਫਿਰ ਅਸਰ ਕਰਦਾ ਨਹੀਂ ਆਲੂਆਂ ਤੇ, ਜੇ ਪਾਣੀ ਲੱਗਿਆ ਹੋਵੇ ਫਿਰ ਠੀਕ ਰਹਿੰਦਾ। ਕਿਉਂਕਿ ਆ ਕੋਰੇ ਦੀ ਕੋਈ ਨਾ ਸਪਰੇਅ ਆ, ਨਾ ਕੋਈ ਹੋਰ ਆ, ਨਾ ਯੂਰੀਆ, ਨਾ ਕੋਈ ਹੋਣਾ। ਕੋਰੇ ਦਾ ਤਾਂ ਹੱਲ ਪਾਣੀ ਹੋਈ ਆ। ਨਾਲ ਦੀ ਨਾਲ ਪਾਣੀ ਲੱਗਿਆ ਹੋਵੇ ਆਲੂਆਂ ਨੂੰ, ਕੋਰਾ ਅਸਰ ਨਹੀਂ ਕਰਦਾ ਫਿਰ। ਸਵੇਰੇ ਸਵੇਰੇ ਠੰਡ ਬਹੁਤ ਹੁੰਦੀ ਆ ਨਾ, ਕੋਰਾ ਪੈਣ ਲੱਗ ਗਿਆ ਹੁਣ। ਸਾਹਮਣੇ ਹੀ ਲਾਉਂਦਾ ਮਨਜੀਤ ਪਾਣੀ। ਉੱਥੇ ਰੋਟੀ ਫੜਾ ਕੇ ਆਪਾਂ ਆ ਗਏ ਗੰਨੇ ਵਾਲੀ ਟਰਾਲੀ ਕੋਲੇ। ਆ ਉਦਣ ਦਾ ਖੌਰੂ ਪਾਇਆ ਹੋਇਆ ਇੱਥੇ, ਜਿੱਦਣ ਹਾਈਡਰੇ ਨਾਲ ਕੱਢੀ ਸੀ। ਹਾਂ, ਇੱਥੇ ਫਸ ਗਈ ਸੀ ਇਹ ਉਦਣੇ। ਹਾਂ, ਇੱਥੇ ਬਹਿ ਗਈ ਸੀ ਆਹ ਜਗ੍ਹਾ ਤੇ, ਫਿਰ ਇੱਥੋਂ ਕੱਢੀ ਸੀ ਹਾਈਡਰੇ ਨਾਲ। ਅੱਗੇ ਤਾਂ ਆਪਣੀ ਲੀਹ ਪੱਕੀ ਬਣੀ ਹੋਈ ਆ। ਚਾਰ ਲਾਈਨਾਂ ਲਾਤੀਆਂ ਅੱਜ, ਇੱਕ, ਦੋ, ਤਿੰਨ, ਚਾਰ, ਦੋ ਤਿੰਨ ਹੋਰ ਲਾਵਾਂਗੇ। ਸੱਤ ਲਾਈਆਂ ਸੀ ਉਦਣੇ, ਪਰ ਉਹ ਖਾਲ ਕੋਲੇ ਹੈਵੀ ਗਿੱਲਾ ਸੀ। ਆ ਖੇਤ ਵੀ ਇੰਨਾ ਸੁੱਕਾ ਹੀ ਹੈ, ਤਾਂ ਅੱਗੇ ਇੱਥੋਂ ਕੱਢਦੇ ਆ ਛੇ ਸੱਤ ਲਾ ਕੇ। ਚਲੋ ਅੱਜ ਛੇ ਲਾ ਲਾਂਗੇ, ਬੰਦਿਆਂ ਦੇ ਵੀ ਮਨ 'ਚ ਡਰ ਆ ਵੀ ਉਦਣ ਫਸ ਗਈ ਸੀ ਟਰਾਲੀ, ਅੱਜ ਨਾ ਫਸ ਜੇ, ਤਾਂ ਕਰਕੇ ਅੱਜ ਪੰਜ ਛੇ ਲਾਵਾਂਗੇ, ਫਿਰ ਕੱਢਦੇ ਆ ਟਰਾਲੀ ਨੂੰ। ਚਾਰ ਤਾਂ ਲੱਗ ਗਈਆਂ, ਲੱਗ ਗਏ, ਚਾਹ ਪੀਂਦੇ ਸੀ ਬੰਦੇ, ਦੁਬਾਰਾ ਲੱਗ ਗਏ। ਸ਼ਾਮ ਹੋਈ ਜਾਂਦੀ ਆ ਯਾਰ ਟਰਾਲੀ ਭਰਦਿਆਂ ਨੂੰ। ਦੇਖੋ ਹੁਣ ਇੱਥੋਂ ਡਬਲ ਮਿਹਨਤ ਹੋ ਜਾਂਦੀ ਆ ਵਿਚਾਰਿਆਂ ਦੀ, ਦੁਬਾਰਾ ਛੋਟੀ ਟਰਾਲੀ 'ਚ ਭਰਨਾ, ਫਿਰ ਉੱਥੇ ਖੜਾ ਕੇ ਫਿਰ ਇਹਦੇ 'ਚ ਪਲਟੀ ਕਰਨਾ, ਟਾਈਮ ਤਾਂ ਲੱਗਦਾ ਹੀ ਆ। ਬਿੱਟੂ ਅੰਕਲ ਤਾਂ ਮੇਰੇ ਹਿਸਾਬ ਨਾਲ ਸਵੇਰੇ ਆਊਗਾ, ਅੱਜ ਟਰਾਲੀ ਨੂੰ ਭਰ ਕੇ ਖੜਾ ਲਾਂਗੇ ਮੇਰੇ ਹਿਸਾਬ ਨਾਲ। ਆਪਾਂ ਪੰਜਾਬੀ ਨਾਲ Tochan ਪਾ ਕੇ ਟਰਾਲੀ ਅੱਗੇ ਕਰਤੀ ਲੀਹ 'ਚ, ਕਿਉਂਕਿ ਇੱਥੇ ਖੜੀ ਖੜੀ ਬਹਿ ਗਈ, ਬੈਠਣ ਲੱਗ ਗਈ ਸੀ ਟਰਾਲੀ ਉਹਦੇ। ਆਹ ਫਿਰ ਐਵੇਂ ਵਜਨ ਪਾਈ ਜਾਂਦੇ ਉੱਤੇ, ਇਹਨੇ ਹੋਰ ਦਬੀ ਜਾਣਾ ਸੀ, ਮੁੜ ਕੇ ਔਖਾ ਹੋਣਾ ਸੀ। ਆਪਾਂ ਦੇਖ ਲਈ, ਫਿਰ ਆਪਾਂ Tochan ਪਾ ਕੇ ਟਰਾਲੀ ਅੱਗੇ ਲੀਹ 'ਚ ਕਰਤੀ ਉੱਥੇ। ਹੁਣ ਇੱਥੇ ਦੋ ਤਿੰਨ ਲਾਈਨਾਂ ਲਾ ਕੇ ਸੱਤ ਅੱਠ ਕੱਢ ਦਾਂਗੇ ਬਾਹਰ, ਕਿਉਂਕਿ ਲੀਹ ਤਾਂ ਪੱਕੀ ਆ, ਅਕਸਰ ਨੂੰ ਸੱਤ ਅੱਠ ਟਰਾਲੀਆਂ ਲੰਘੀਆਂ ਹੁਣ ਵਜਨ ਵਾਲੀਆਂ, ਉਹ ਤਾਂ ਥਾਂ ਪੱਕ ਗਿਆ। ਤੇ ਆਪਾਂ ਦੇਖ ਲਈ, ਨਹੀਂ ਕੰਮ ਖਰਾਬ ਹੋ ਜਾਣਾ ਜੀ।
ਟਰਾਲੀ ਤਾਂ ਆਪਾਂ ਲੈ ਗਏ ਘਰੇ ਰੱਸੇ ਪਾ ਕੇ, ਅੱਜ ਘਰ ਬਾਹਰ ਹੀ ਲਾਤੀ, ਕਿਉਂਕਿ ਅੱਜ ਕਿਹੜਾ ਜਾਣੀ ਆ, ਕੱਲ੍ਹ ਨੂੰ ਜਾਣੀ ਆ, ਫਿਰ ਘਰੇ ਹੀ ਖੜਾਉਣੀ ਸੀ ਰਾਤ ਨੂੰ। ਹੁਣ ਆਪਾਂ ਘਰੇ ਹੀ ਪਲਟੀ ਮਾਰ ਦੇਣੀ ਆ। ਅਰਜਨ ਲੈ ਆਂਦਾ ਸੀ ਆਪਾਂ ਟਰਾਲੀ ਪਾ ਕੇ ਪਲਟੀ ਮਾਰਨ ਨੂੰ। ਥੋੜਾ ਜਿਹਾ ਗੰਨਾ ਉਰੇ ਤਾਂ ਬਸ, ਬਾਕੀ ਉਧਰ ਆ ਉਹ ਜਿਹੜੇ ਗੰਨੇ 'ਚ ਦੂਜੀ ਪਾਲਟੀ ਛਲਾਈ ਕਰਦੀ ਆ, ਉੱਥੇ ਇਹਨਾਂ ਦਾ ਘੜਿਆ ਹੋਇਆ ਗੰਨਾ, ਉੱਥੋਂ ਭਰ ਦੇਣੀ ਆ ਟਰਾਲੀ। ਬਾਕੀ ਆ ਇੱਕ ਅੱਧੀ ਪਾਲਟੀ ਉੱਥੋਂ ਮਾਰ ਦਾਂਗੇ, ਫਿਰ ਚੱਲਦੇ ਆ ਲੈ ਕੇ। ਅਰਜਨ ਬਾਈ ਗੰਨਾ ਤਾਂ ਲੱਦਿਆ ਗਿਆ, ਉਧਰੋਂ ਭਰ ਲੈਂਦੇ ਆ। ਇੱਧਰ ਜਤਿੰਦਰ ਹੁਣੀ ਵੀ ਕਰੀ ਜਾਂਦੇ ਆ ਗੰਨੇ ਦੀ ਛਲਾਈ। ਇਹਨਾਂ ਦਾ ਵੀ ਆ ਕਿਆਰਾ ਬਾ ਖੇਤ ਥੋੜਾ ਹੀ ਰਹਿ ਗਿਆ ਆਪਣਾ, ਖਤਮ ਹੋ ਜੂ, ਫਿਰ ਇਹ 'ਚ ਕਣਕ ਬੀਜ ਦਾਂਗੇ। ਕੱਲ ਨੂੰ ਭਰ ਦੇਣਗੇ ਇਹ ਵੀ ਟਰਾਲੀ। ਇੱਧਰ ਆਪਣਾ ਬੰਦਾ ਆਗ ਲੱਦੀ ਜਾਂਦਾ ਆਪਣੀ ਰਾਣੀ ਸੁੰਦਰਾ 'ਚ, ਜੀਤੋ 'ਚ। ਬਸ ਦਬਾ ਦਬ ਲਦਾ ਕੇ ਇਹਨੂੰ ਲੈ ਚੱਲਦੇ ਆ ਘਰੇ, ਚਵਾਈ ਦਾ ਟਾਈਮ ਹੋਣ ਵਾਲਾ, ਫਿਰ ਚਵਾਈ ਸ਼ੁਰੂ ਕਰਨੀ ਆ ਇਹਨਾਂ ਨੇ। ਬਾਗ ਲੱਦ ਕੇ ਥੋੜੇ ਜਿਹੇ ਰਹਿ ਗਏ, ਫਿਰ ਚੱਲਦੇ ਆ, ਇੱਕ ਗੇੜਾ ਸ਼ਾਮ ਨੂੰ ਲਾ ਦਾਂਗੇ। ਉਰੇ ਲਾਤੀ ਆਪਾਂ ਟਰਾਲੀ ਫਾਰਮ ਦੇ ਬਾਹਰ, ਪੱਕਾ ਹੀ ਆ ਥਾਂ ਇਹ। ਅੱਗੇ ਮੋੜਦੇ ਹੁੰਦੇ ਸੀ ਇੱਥੋਂ ਟਰਾਲੀਆਂ, ਤਾਂ ਕਰਕੇ ਹੀ ਆਪਾਂ ਥਾਂ ਵਧਾਇਆ ਇੱਧਰ ਨੂੰ, ਨਹੀਂ ਟਰਾਲੀ ਬਹੁਤ ਔਖੀ ਮੁੜਦੀ ਹੁੰਦੀ ਸੀ ਗੰਨੇ ਵਾਲੀ। ਤੇ ਨਾਲ ਲਾ ਕੇ ਹੀ ਆਪਾਂ ਪਲਟੀ ਮਾਰਤੀ ਮਗਰਲੀ, ਅਗਲੀ ਵਾਰ ਮਗਰ ਲਾ ਦਾਂਗੇ ਇਹਦੇ ਅਗਲੀ ਪਲਟੀ, ਕਿਉਂਕਿ ਫਿਰ ਉੱਚਾ ਹੋ ਜਾਂਦਾ ਨਾ। ਅਰਜਨ ਦਾ, ਅਰਜਨ ਵੀ ਆਪਣਾ ਝੋਟਾ ਟਰੈਕਟਰ ਆ। ਇਹਦੇ ਆਪਾਂ ਪਿੱਛੇ ਤੁਹਾਨੂੰ ਦੱਸਿਆ ਚਾਰੇ ਟਰੈਕਟਰਾਂ ਦੇ ਆਪਣੇ ਮਗਰ ਤਾਂ ਰੇਡੀਅਲ ਨੇ 5500 ਤੇ ਅਰਜਨ ਦੇ ਆਪਣੇ ਮੂਹਰੇ 1016 ਨੇ ਲਾਇੰਸ ਦੇ ਰੇਡੀਅਲ ਹੀ। ਟਰੈਕਟਰ ਤਾਂ ਆਪਾਂ ਸ਼ੌਂਕ ਨਾਲ ਰੱਖੀ ਦੇ ਆ, ਬਸ 3600 ਦੇ ਵੀ ਗਾਹਾਂ ਆਪਾਂ ਰੇਡੀਅਲ ਇਹੋ ਜਿਹੀ ਪਵਾ ਦਈਏ ਸ਼ਾਇਦ। ਆਨੰਦਪੁਰ ਮੌਕੇ ਤਾਂ ਪੂਰਾ ਵਧੀਆ ਟਰੈਕਟਰ ਸ਼ਿੰਗਾਰ ਕੇ ਲੈ ਕੇ ਜਾਈਦਾ। ਤੁਸੀਂ ਪੁਰਾਣੀਆਂ ਰੀਲਾਂ ਜਾ ਕੇ ਦੇਖਿਓ ਆਪਣੇ ਪੇਜ ਤੇ, Tiwanafarm 87 ਤੇ ਜਾਂ ਗੁਰਕੀਰਤ ਟਿਵਾਣਾ ਤੇ। ਫਤਿਹਗੜ੍ਹ ਸਾਹਿਬ ਤਾਂ ਆਪਾਂ ਐਤਕੀ ਸ਼ਾਇਦ ਗੱਡੀ 'ਚ ਹੀ ਜਾਈਏ, ਕਿਉਂਕਿ ਫਤਿਹਗੜ੍ਹ ਸਾਹਿਬ ਹੋਰ ਸ਼ਹੀਦੀ ਦਿਨ ਨੇ ਯਾਰ, ਉੱਥੇ ਆਪਾਂ ਨੂੰ ਐ ਟਰੈਕਟਰ ਸ਼ਿੰਗਾਰ ਕੇ ਵੀ ਕੋਈ ਜਾਣ ਦਾ ਫਾਇਦਾ ਨਹੀਂ। ਹੋਲੇ ਮਹੱਲਾ ਤੇ ਤਾਂ ਮੰਨਿਆ ਆਪਾਂ, ਫਤਿਹਗੜ੍ਹ ਸਾਹਿਬ ਤਾਂ ਆਪਾਂ ਗੱਡੀ 'ਚ ਹੀ ਜਾਂਦੇ ਹੁੰਦੇ ਹਾਂ, ਸ਼ਰਧਾ ਨਾਲ ਮੱਥਾ ਟੇਕ ਕੇ ਆ ਜਾਂਦੇ ਹੁੰਦੇ ਹਾਂ ਘਰੇ। ਹਾਂਜੀ, ਆਪਾਂ ਮੈਂ ਤੇ ਜੱਸੀ ਚਾਚਾ ਆ ਗਏ ਸੀਗੇ ਦੁੱਧ ਪਾਉਣ, ਤੇ ਟਰਾਲੀ ਉਧਰ ਬੰਦੇ ਆਪਣੇ ਭਰੀ ਜਾਂਦੇ ਆ। ਭਰਨ ਵਾਲੀ ਸੀਗੀ ਟਰਾਲੀ, ਜਦ ਅਸੀਂ ਤੁਰੇ ਆ ਬਿੱਟੂ ਅੰਕਲ ਆ ਗਿਆ ਸੀਗਾ ਟਰਾਲੀ ਲੈ ਕੇ, ਹੋ ਗਈ ਸੀ ਖਾਲੀ ਉਹਦੀ। ਤੇ ਹੁਣ ਆਪਾਂ ਭੇਜ ਹੀ ਦੇਣੀ ਆ ਟਰਾਲੀ। ਸਪੈਸ਼ਲ ਵੀ ਚੱਲ ਪਈ ਅੱਜ ਸ਼ਾਮ ਨੂੰ, ਤੇ ਟਰਾਲੀ ਆਪਣੀ ਉਹ ਸਪੈਸ਼ਲ 'ਚ ਜਾ ਕੇ ਖਾਲੀ ਹੋ ਜਾਊਗੀ। ਤੇ ਫਿਰ ਹੁਣ ਡੈਡੀ ਜੀ ਹੁਣੀ ਤੇ ਬਿੱਟੂ ਅੰਕਲ ਟਰਾਲੀ ਕੱਢ ਕੇ ਪਿੰਡੋਂ ਲੈ ਜਾਣਗੇ। ਆਪਾਂ ਆ ਗਏ ਸੀਗੇ ਦੁੱਧ ਪਾਉਣ, ਦੁੱਧ ਪਾ ਕੇ ਆਪਾਂ ਚੱਲਦੇ ਆਂ ਘਰ ਨੂੰ।
ਟਰਾਲੀ ਤਾਂ ਲੈ ਗਿਆ ਬਿੱਟੂ ਅੰਕਲ ਆਪਣਾ, ਤੇ ਲੇਬਰ ਦਾ ਆਪਣੀ ਦਾ ਵਾਲੀ ਦਾ ਇੰਨਾ ਗੰਨਾ ਬਚ ਹੀ ਗਿਆ। ਚਲੋ ਅਗਲੇ ਗੇੜੇ 'ਚ ਬਟਾਰੀ ਟਰਾਲੀ ਭਰਨਗੇ। ਹੁਣ ਕੱਲ੍ਹ ਨੂੰ ਆਪਾਂ ਬਟਾਰੀ ਛੱਡ ਆਉਣਾ ਉਹਨਾਂ ਨੂੰ, ਬਟਾਰੀ ਟਰਾਲੀ ਭਰਨਗੇ ਉਦੋਂ ਇਹਦੇ ਉੱਤੇ ਹੀ ਭਰ ਦੇਣਗੇ। ਤੇ ਦੂਜੀ ਲੇਬਰ ਆਪਣੀ ਪਰਸੋਂ ਨੂੰ ਟਰਾਲੀ ਭਰੂਗੀ ਜਾਂ ਕੱਲ੍ਹ ਨੂੰ, ਉਹ ਉਹਨਾਂ ਨੂੰ ਕੱਲ੍ਹ ਨੂੰ ਪੁੱਛਾਂਗੇ। ਤੇ ਕੱਲ੍ਹ ਨੂੰ ਆਪਣੀ 5500 ਵੀ ਆ ਹੀ ਜਾਣਾ ਕੱਲ੍ਹ ਨੂੰ ਟਾਈਮ ਨਾਲ ਹੀ ਸਵੇਰੇ ਸਾਰੇ, ਕਿਉਂਕਿ ਰਾਤ ਨੂੰ ਖਾਲੀ ਹੋ ਜਾਣਾ ਉਹਨੇ। ਤੇ ਚਲੋ ਠੀਕ ਆ ਮਿੱਤਰੋ, ਅੱਜ ਦਾ ਵਲੌਗ ਆਪਾਂ ਉਰੇ ਹੀ ਸਮਾਪਤ ਕਰਦੇ ਆਂ ਤੇ ਮਿਲਦੇ ਆਂ ਸਾਰਿਆਂ ਨੂੰ ਅਗਲੇ ਵਲੌਗ ਦੇ ਵਿੱਚ। ਹੋਪ ਕਰਦਾ ਵਲੌਗ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਧੰਨਵਾਦ ਸਾਰਿਆਂ ਦਾ।